ਬੰਦੇ ਦੇ ਹੱਥ ਚੋਂ ਕਾਗਜ਼ ਖੋਏ, ਉਹ ਬੰਦੇ ਨੂੰ ਉੱਥੇ ਕੁੱਟਣ ਲੱਗ ਪਏ।
ਜੀ।
ਉੱਥੋਂ ਗੱਲ ਸ਼ੁਰੂ ਹੋਈ। ਫਿਰ ਬਲਾਕ ਦੇ ਅੰਦਰ ਹੀ ਜਿੱਥੇ ਕਾਗਜ਼ ਦਾਖਲ ਹੋ ਰਹੇ ਸੀ ਉਹ ਥਾਂ ਤੇ ਕੀਤਾ, ਫਿਰ ਉੱਥੋਂ ਭਿੜਦੇ ਅਸੀਂ ਬਾਹਰ ਆਏ ਹਾਂ।
ਇਹ ਕੁੱਟਮਾਰ ਤੁਹਾਡੇ ਉਮੀਦਵਾਰਾਂ ਵੱਲੋਂ ਵੀ ਉਹਨਾਂ ਦੇ ਨਾਲ ਕੀਤੀ ਗਈ?
ਜਦੋਂ ਹੱਥੀ ਪੈਂਦੇ ਆ ਜੀ ਤੇ ਫਿਰ ਅਸੀਂ ਵੀ ਬਰਾਬਰ ਚਲਾਤੀਆਂ, ਜਦੋਂ ਉਹਨਾਂ ਨੇ ਕੀਤੀ ਤੇ ਅਸੀਂ ਵੀ ਫਿਰ MLA ਦੇ ਵੀ ਭਾਵੇਂ ਮੂੰਹ ਤੇ ਵੱਜੇ ਹੋਣ, ਉਹ ਨਹੀਂ ਮੈਨੂੰ ਪਤਾ, ਆਪ ਹੀ ਜੇ ਉਹ ਮੁੱਕਰ ਜਾਂਦੇ ਨੇ ਠੀਕ ਹੈ, ਨਹੀਂ ਤੇ ਵੀਡੀਓ 'ਚ ਤੇ ਆਉਂਦਾ ਹੀ ਹੁੰਦਾ। MLA ਜਦੋਂ ਆਪ ਆ ਕੇ ਬਦਮਾਸ਼ੀ ਕਰੂਗਾ ਤੇ ਮੈਂ ਥੋੜੀ ਵੇਖਣਾ ਕਿ MLA ਹੈ ਕਿ ਕੌਣ ਹੈ, ਕੋਈ ਸਰਪੰਚ ਹੈ ਕਿ ਇਹਨਾਂ ਦਾ ਮੈਂਬਰ ਹੈ ਕਿ ਚਪੜਾਸੀ ਹੈ। ਉਦੋਂ ਜਦੋਂ ਮੇਰੇ ਸਾਹਮਣੇ ਹੋਊਗਾ ਤੇ ਮੈਂ ਵੀ ਫਿਰ ਚੜ੍ਹਨੀਆਂ ਹੀ ਹੋਣਗੀਆਂ। ਬੇਸ਼ਰਮ ਕਿਸਮ ਦਾ ਆਦਮੀ ਹੈ ਤੇ ਤੁਸੀਂ ਸਾਰਿਆਂ ਨੇ ਵੇਖਿਆ ਪੱਗ ਨੂੰ ਲੈ ਕੇ ਜੋ ਇਹਦੀ ਸ਼ਬਦਾਵਲੀ ਸੀਗੀ।
ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਨਾਲ ਉਹ 'ਚ ਇੱਕ ਹੋਰ ਵੀਡੀਓ ਸੀਗੀ ਜਿਹ 'ਚ ਇਹਦਾ ਭਰਾ ਵੀ ਕਹਿ ਰਿਹਾ ਹੁੰਦਾ ਆਪਣੀਆਂ ਛਾਂਟ ਕੇ ਤੇ ਲੈ ਜਾਓ ਪੱਗਾਂ।
ਇਹ ਗੱਲ ਕਹੀ ਹੈ ਗੁਰਦੀਪ ਰੰਧਾਵਾ ਦੇ ਬ੍ਰਦਰ ਨੇ, ਸਕੇ ਬ੍ਰਦਰ ਜਾਂ ਜੀ ਜੀ।
ਬ੍ਰਦਰ ਨੇ ਜੀ, ਸਗਾ ਬ੍ਰਦਰ ਹੈ ਜੀ, ਮੈਨੂੰ ਉਹਦਾ ਨਾਂ ਨਹੀਂ ਪਤਾ। ਇਹ ਚੀਜ਼ ਉਹਨੇ ਵੀ ਬੋਲੀ ਹੈ ਕਿ ਆਪਣੀਆਂ ਛਾਂਟ ਕੇ ਲੈ ਜਾਓ। ਜੇ ਅਸੀਂ ਸਾਡੇ ਤੇ ਇਲਜ਼ਾਮ ਲਾਇਆ ਕਿ ਇਹਨਾਂ ਬਦਮਾਸ਼ੀ ਕਰਨੀ, ਕਿਸੇ ਦੀ ਸਰਕਾਰ ਹੋਵੇ ਤੇ ਅਸੀਂ ਆਪਣੇ ਕਾਗਜ਼ ਦਾਖਲ ਕਰਾਉਣ ਜੇ ਅਸੀਂ ਬਦਮਾਸ਼ੀ ਕਰਨ ਜਾਣਾ।
ਹੂੰ। ਕਹਿ ਵੀ ਰਹੇ ਸੀ ਤੁਸੀਂ ਕਿ ਓਏ ਆ ਜਾ, ਓਏ ਆ ਜਾ, ਉਹ ਸ਼ਬਦ MLA ਸਾਹਿਬ ਦੇ ਲਈ ਸੀ ਜਾਂ ਹੋਰ ਕਿਸੇ ਦੇ ਲਈ ਸੀ?
MLA ਲਈ ਸੀ ਜੀ। ਜੇ ਅੱਜ ਮੈਂ ਉਹਨਾਂ ਲੋਕਾਂ ਦੀਆਂ ਪੱਗਾਂ ਉਤਰੀਆਂ ਤੇ ਵੀ ਨਾ ਉਹਨਾਂ ਲਈ ਖੜਾ ਹੋਊਂਗਾ, ਜੇ ਮੈਂ ਉਹਨਾਂ ਨੂੰ ਪਰਿਵਾਰ ਸਮਝ ਕੇ ਚੱਲਦਾ, ਉਹਨਾਂ ਦੀ ਪੱਗ ਜੇ ਮੇਰੀ ਪੱਗ ਮੰਨ ਕੇ ਮੈਂ ਚੱਲੂੰਗਾ ਤੇ ਫਿਰ ਮੈਨੂੰ ਉਹ ਲਹਿਜੇ 'ਚ ਗੱਲ ਕਰਨੀ ਪੈਣੀ ਕਿਸੇ ਨਾਲ ਜਿਹੜੀ ਉਹਨਾਂ ਦੇ ਪੱਗ ਤੇ ਹੱਥ ਪਾਊਗਾ।
ਹੂੰ। ਕੀ ਇਹਨੂੰ ਧਮਕੀ ਮੰਨੀਏ ਜਾਂ ਕੀ ਮੰਨੀਏ? ਜਦੋਂ ਉਦੋਂ ਤੁਸੀਂ ਕਹਿਣਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਨਹੀਂ, ਫਿਰ ਕੱਲ੍ਹ ਨੂੰ ਸਾਡੀ ਸਰਕਾਰ ਨੇ ਵੀ ਆਉਣਾ। ਕੱਲ MLA ਸਾਹਿਬ ਕਹਿੰਦੇ ਨਜ਼ਰ ਆਏ ਕਿ ਕਾਂਗਰਸੀਆਂ ਨੂੰ ਗੁੰਡਾਗਰਦੀ ਕਰਨ ਦੀ ਆਦਤ ਪਈ ਆ। ਜਦੋਂ ਤੁਹਾਡੀ ਸਰਕਾਰ ਰਹੀ ਹੋਵੇ, ਹੋ ਸਕਦਾ ਤੁਹਾਡੇ ਵੱਲੋਂ ਵੀ ਉਸ ਸਮੇਂ ਐਸੀ ਧੱਕਾ ਮੁੱਕੀ ਜਿਹੜੀ ਕੀਤੀ ਹੋ ਗਈ ਹੋਵੇ। ਉਹ ਕਹਿੰਦੇ ਹੁਣ ਕਿ ਅਸੀਂ ਤਾਂ ਫਿਰ ਹੁਣ ਸਾਡਾ ਜ਼ੋਰ ਆ ਤੇ ਅਸੀਂ ਫਿਰ ਦਿਖਾਵਾਂਗੇ ਜ਼ੋਰ।
ਇਹ MLA ਸਰਕਾਰ ਜਾਣ ਤੋਂ 3 ਮਹੀਨੇ ਪਹਿਲਾਂ, ਇਲੈਕਸ਼ਨ ਜਿਹੜੀ 2022 ਦੀ ਇਲੈਕਸ਼ਨ ਸੀ ਉਹ ਤੋਂ 3 ਮਹੀਨੇ ਪਹਿਲਾਂ ਕਾਂਗਰਸ ਨੂੰ ਛੱਡ ਕੇ ਉਧਰ ਗਿਆ।
ਜੀ।
ਇਹ ਬੰਦਾ ਕਿਵੇਂ ਕਹਿ ਸਕਦਾ ਜੇ ਕਰ ਰਹੇ ਸੀਗੇ ਉਸ ਟਾਈਮ ਤੇ ਬਦਮਾਸ਼ੀ ਤੇ ਤੂੰ ਉਦੋਂ ਆਵਾਜ਼ ਚੁੱਕ ਕੇ ਤੇ ਪਹਿਲਾਂ ਪਾਰਟੀ ਛੱਡ ਜਾਂਦਾ ਤੇ ਇੰਨਾ ਹੀ ਦੁੱਖ ਲੱਗ ਰਿਹਾ ਸੀਗਾ।
ਹੂੰ।
ਉਦੋਂ ਨਾ ਅਕਾਲੀ ਦਲ ਨੇ ਆਵਾਜ਼ ਚੁੱਕੀ, ਆਮ ਆਦਮੀ ਤੇ ਤੁਸੀਂ ਰਿਕਾਰਡ ਚੈੱਕ ਕਰ ਲਓ, ਜੇ ਕਿਸੇ ਬੰਦੇ ਨੇ ਕਾਗਜ਼ ਭਰੇ ਵੀ ਹੋਣ ਕਦੀ, ਜੇ ਕੋਈ ਉਮੀਦਵਾਰ ਖੜਾ ਵੀ ਹੋਇਆ ਹੋਵੇ ਸਾਡੀ ਸਰਕਾਰ 'ਚ, ਇੱਕ ਬੰਦੇ ਨੇ ਇਲੈਕਸ਼ਨ ਨਹੀਂ ਸੀ ਲੜੀ ਜੀ ਉੱਥੋਂ ਬਲਾਕ ਸੰਮਤੀ ਦੀ।
ਹਾਂ। ਹੂੰ। ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ, ਇਸ ਦੇ ਵਿੱਚ ਨਾਮਜ਼ਦਗੀ ਪੱਤਰ ਜਦ ਭਰੇ ਗਏ ਤਾਂ ਪੰਜਾਬ ਦੇ ਕਈ ਜ਼ਿਲ੍ਹੇ ਐਸੇ ਰਹੇ ਜਿਹੜੇ ਸ਼ਾਂਤ ਰਹੇ, ਪਰ ਕਈ ਜ਼ਿਲ੍ਹਿਆਂ ਦੇ ਵਿੱਚ ਗਹਿਮਾ ਗਹਿਮੀ ਜਿਹੜੀ ਆ ਉਹ ਦੇਖਣ ਨੂੰ ਮਿਲੀ, ਕਿਤੇ ਪੱਗਾਂ ਵੀ ਲੱਥੀਆਂ, ਕੁੱਟਮਾਰ ਤੱਕ ਦਾ ਜਿਹੜੀ ਨੌਬਤ ਉਹ ਆਈ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਜਦ ਇੱਕ ਕਾਂਗਰਸੀ ਉਮੀਦਵਾਰ ਨੇ ਇਹ ਇਲਜ਼ਾਮਾਤ ਲਾਏ ਕਿ ਮੇਰੀ ਪੱਗ ਲਾਹੀ ਗਈ, ਮੇਰੇ ਨਾਲ ਕੁੱਟਮਾਰ ਤੱਕ ਜਿਹੜੀ ਆ ਕੀਤੀ ਗਈ। ਤਾਂ ਉਸ ਤੋਂ ਬਾਅਦ Member of Parliament Sukhjinder Singh Randhawa ਦੇ ਸੁਪੁੱਤਰ ਉਦੇ ਰੰਧਾਵਾ ਹੋਰਾਂ ਦੀਆਂ ਵੀ ਤਲਖੀ ਭਰੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਕੀ ਸੀ ਪੂਰਾ ਮਾਮਲਾ, ਉਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਉਦੇ ਰੰਧਾਵਾ ਆਉਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲਬਾਤ ਵਧਾਂਗੇ। ਉਦੇ, ਸਭ ਤੋਂ ਪਹਿਲਾਂ ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ, thank you.
ਉਹਦੇ ਕੀ ਕੱਲ ਦਾ ਜੋ ਮਸਲਾ ਆਇਆ ਜਿਹਦੇ ਵਿੱਚ ਤੁਸੀਂ ਵੀ ਤਲਖੀ ਭਰੇ ਮਾਹੌਲ ਦੇ ਵਿੱਚ ਨਜ਼ਰ ਆਉਂਦੇ ਹੋ, ਇੱਕ ਕੈਂਡੀਡੇਟ ਬਾਹਰ ਆਉਂਦਾ ਜਿਸ ਦੀ ਪੱਗ ਲੱਥੀ ਹੁੰਦੀ ਆ, ਕੇਸ ਖੁੱਲੇ ਹੁੰਦੇ ਨੇ, ਉਸਦੇ ਵੱਲੋਂ ਇਲਜ਼ਾਮਾਤ ਜਿਹੜੇ ਆਮ ਆਦਮੀ ਪਾਰਟੀ ਤੇ ਲਾਏ ਜਾਂਦੇ, ਪੂਰੀ ਤਸਵੀਰ ਜ਼ਰੂਰ ਸਾਫ਼ ਕਰਿਓ ਕੀ ਸੀ।
ਇਹ ਜੀ ਉੱਥੇ ਜਿਹੜੇ ਕੈਂਡੀਡੇਟ ਸੀ ਸਾਡੇ, ਉਹਨਾਂ ਦੇ ਨਾਲ ਗਿਆ ਸੀ ਮੈਂ ਉਹਨਾਂ ਦੇ ਕਾਗਜ਼ ਦਾਖਲ ਕਰਾਉਣ।
ਜੀ। ਜੀ।
ਪਤਾ ਤੇ ਸਾਨੂੰ ਪਹਿਲਾਂ ਹੀ ਸੀਗਾ ਕਿ ਇਹਨਾਂ ਨੇ ਇਹੋ ਜਿਹਾ ਕੁਝ ਕਰਨਾ, ਕਿਉਂਕਿ ਪੰਚਾਇਤੀ ਚੋਣਾਂ 'ਚ ਵੀ ਕੀਤਾ ਇਹਨਾਂ ਨੇ।
ਜੀ।
ਉਦੋਂ ਵੀ ਸਾਡੇ 90 ਪੰਚਾਇਤਾਂ 'ਚੋਂ ਜਿਹੜੇ ਸਰਪੰਚ ਬਣ ਕੇ ਆਏ, ਫਿਰ ਸਾਨੂੰ ਪਤਾ ਲੱਗਿਆ ਇਹਨਾਂ ਨੇ ਐਤਕੀ ਉਹ ਤੋਂ ਵੱਧ ਕਰਨਾ ਕਿ ਪਿਛਲੀ ਵਾਰੀ ਇਹਨਾਂ ਤੇ ਬਣ ਗਏ ਤੇ ਐਤਕੀ ਅਸੀਂ ਕਾਗਜ਼ ਹੀ ਨਹੀਂ ਦਾਖਲ ਹੋਣ ਦੇਣੇ।
ਜੀ।
ਅਸੀਂ ਉੱਥੇ ਜਮ੍ਹਾਂ ਕਰਾਉਣ ਗਏ ਹਾਂ ਕਾਗਜ਼।
ਜੀ।
ਸਾਡੇ ਤੋਂ ਪਹਿਲਾਂ ਜਿਹੜੇ ਔਨ ਡਿਊਟੀ ਉਸ ਟਾਈਮ ਤੇ ਤਹਿਸੀਲ 'ਚ DSP ਦੀ ਡਿਊਟੀ ਸੀਗੀ, ਤਲਵਿੰਦਰ ਸਿੰਘ।
ਜੀ। ਜੀ।
ਉਹਨਾਂ ਨੇ ਪਹਿਲਾਂ ਰੋਕਿਆ ਮੈਨੂੰ।
ਜੀ।
ਮੈਂ ਕਿਹਾ ਉਹਨਾਂ ਨੂੰ, ਉਹਨਾਂ ਨੇ ਕਿਹਾ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ। ਮੈਂ ਕਿਹਾ ਮੈਂ ਇੱਕ ਬੰਦੇ ਦੇ ਨਾਲ ਆਇਆ, ਬਾਕੀ ਸਾਰੇ ਕੈਂਡੀਡੇਟ ਨੇ, ਤੀਜਾ ਬੰਦਾ ਕੋਈ ਨਹੀਂ ਇਹਨਾਂ 'ਚ।
ਜੀ।
ਉਹਨਾਂ ਨੇ ਮਨਾ ਕੀਤਾ। ਮੈਂ ਸਾਹਮਣੇ MLA ਖੜਾ ਤਹਿਸੀਲ ਦੇ ਅੰਦਰ, ਜਿੰਨਾ 'ਚ ਕੈਂਡੀਡੇਟ ਵੀ ਕੋਈ ਨਹੀਂ ਸੀਗਾ।
ਜੀ।
ਬੰਦੇ ਜਿਹੜੇ ਨਾਲ ਸੀ, 20 ਬੰਦੇ ਨਾਲ ਸੀਗੇ, ਉਹਨਾਂ 'ਚੋਂ ਇੱਕ ਵੀ ਬੰਦਾ ਕੈਂਡੀਡੇਟ ਨਹੀਂ ਸੀ।
ਜੀ।
ਮੈਂ ਕਿਹਾ ਆਹ ਤੁਹਾਡੇ ਸਾਹਮਣੇ ਖੜੇ ਜੀ, ਇਹਨਾਂ ਨੂੰ ਬਾਹਰ ਕੱਢੋਗੇ?
ਜੀ।
ਮੈਂ ਕਿਹਾ ਫਿਰ ਵੇਖਦੇ ਹਾਂ, ਫਿਰ ਮੈਂ ਇੱਥੇ ਖੜਾ ਰਹਿੰਦਾ।
ਜੀ।
ਫਿਰ ਇਹਨਾਂ ਨੇ ਕਿਹਾ ਕਿ ਚਲੋ ਠੀਕ ਹੈ, ਤੁਸੀਂ ਚਲੇ ਜਾਓ, ਕਿਉਂਕਿ MLA ਨੂੰ ਨਹੀਂ ਸੀ ਕੱਢਣਾ।
ਜੀ। ਜੀ।
ਅਸੀਂ ਅੰਦਰ ਕਾਗਜ਼ ਦਾਖਲ ਕਰਾ ਰਹੇ ਹਾਂ, ਬੜੇ ਸ਼ਾਂਤਮਈ ਢੰਗ ਨਾਲ ਹੋ ਰਿਹਾ, ਕੋਈ ਪ੍ਰੋਬਲਮ ਨਹੀਂ ਹੈ। ਤਹਿਸੀਲ 'ਚ ਵੀ ਕੈਮਰੇ ਲੱਗੇ ਹੋਣਗੇ, ਪੁਲਿਸ ਜੇ ਇਹਨੂੰ ਇਨਵੈਸਟੀਗੇਟ ਕਰੇ ਸਾਰਾ ਪਤਾ ਲੱਗੂਗਾ।
ਜੀ।
ਅੰਦਰ ਆਰਾਮ ਨਾਲ ਕਾਗਜ਼ ਭਰ ਰਹੇ ਨੇ। ਜਿਹੜੇ ਸਾਡੇ MLA ਦੇ ਜਿੱਥੇ ਸੰਮਤੀ ਪੈਂਦੀ ਉਹਨਾਂ ਦੇ ਪਿੰਡ ਦੀ, ਉੱਥੋਂ ਦੇ ਬੰਦੇ ਨੇ ਕਾਗਜ਼ ਹੱਥ 'ਚ ਫੜੇ ਸੀਗੇ।
ਜੀ। ਜੀ।
ਜਦੋਂ ਦੋ ਬੰਦਿਆਂ ਦੇ ਜਮ੍ਹਾਂ ਹੋ ਗਏ ਤੇ ਮੈਂ ਕਿਹਾ ਚਲੋ ਠੀਕ ਹੈ, ਸਾਰਾ ਕੁਝ ਓਕੇ ਤੇ ਆਪਾਂ ਨਿਕਲਦੇ ਹਾਂ।
ਹੂੰ।
ਅਸੀਂ ਬਾਹਰ ਨੂੰ ਤੁਰੇ ਤੇ ਇਹਨਾਂ ਨੇ ਉਸ ਬੰਦੇ ਦੇ ਹੱਥ 'ਚੋਂ ਕਾਗਜ਼ ਖੋਏ, ਉਹ ਬੰਦੇ ਨੂੰ ਉੱਥੇ ਕੁੱਟਣ ਲੱਗ ਪਏ।
ਜੀ। ਜੀ।
ਉੱਥੋਂ ਗੱਲ ਸ਼ੁਰੂ ਹੋਈ। ਫਿਰ ਇਹਨਾਂ ਨੇ ਅੰਦਰ ਹੀ ਸਾਰਾ ਕੁਝ ਸ਼ੁਰੂ ਕੀਤਾ, ਬਲਾਕ ਦੇ ਅੰਦਰ ਹੀ ਜਿੱਥੇ ਕਾਗਜ਼ ਦਾਖਲ ਹੋ ਰਹੇ ਸੀ ਉਹ ਥਾਂ ਤੇ ਕੀਤਾ।
ਜੀ। ਪਰ ਜੀ।
ਤੇ ਫਿਰ ਉੱਥੋਂ ਭਿੜਦੇ ਅਸੀਂ ਬਾਹਰ ਆਏ ਹਾਂ ਤੇ ਉੱਥੇ ਆ ਕੇ ਇਹਨਾਂ ਨੇ ਸਾਡੇ ਤਿੰਨ ਬੰਦਿਆਂ ਦੀਆਂ, ਤੁਸੀਂ ਵੇਖੋਗੇ, ਕੁੱਟਣਾ ਅੱਡ ਚੀਜ਼ ਹੁੰਦੀ ਹੈ।
ਜੀ। ਜੀ। ਜੀ।
ਜਿਹੜੇ ਬੰਦੇ ਦੀ ਪੱਗ ਬਚ ਵੀ ਗਈ ਤੇ ਦੂਜੇ ਦਰਵਾਜ਼ੇ ਦੇ ਵਿੱਚੋਂ ਆ ਕੇ ਪਿਛਲੀ ਸਾਈਡ ਤੋਂ ਵੀਡੀਓ 'ਚ ਕਲੀਅਰ ਆਉਂਦਾ, ਉੱਥੋਂ ਸਿਰਫ ਇੱਕ ਭੱਜਦਾ ਬੰਦਾ ਪੱਡਿਆਂ ਦਾ ਸੀਗਾ, ਉਹ ਭੱਜਦਾ ਸਿਰਫ ਹੱਥ 'ਚ ਪੱਗ ਲੈ ਕੇ ਤੇ ਦੂਜੇ ਪਾਸੇ ਭੱਜ ਗਿਆ, ਹੋਰ ਉਹਨੇ ਕੁਝ ਨਹੀਂ ਕੀਤਾ।
ਜੀ। ਜੀ। ਇਹ ਕੁੱਟਮਾਰ ਤੁਹਾਡੇ ਉਮੀਦਵਾਰਾਂ ਵੱਲੋਂ ਵੀ ਉਹਨਾਂ ਦੇ ਨਾਲ ਕੀਤੀ ਗਈ?
ਜਦੋਂ ਹੱਥੀ ਪੈਂਦੇ ਆ ਜੀ ਤੇ ਫਿਰ ਅਸੀਂ ਵੀ ਬਰਾਬਰ ਚਲਾਤੀਆਂ, ਜਦੋਂ ਉਹਨਾਂ ਨੇ ਕੀਤੀ ਤੇ ਅਸੀਂ ਵੀ ਫਿਰ MLA ਦੇ ਵੀ ਭਾਵੇਂ ਮੂੰਹ ਤੇ ਵੱਜੇ ਹੋਣ, ਉਹ ਨਹੀਂ ਮੈਨੂੰ ਪਤਾ, ਆਪ ਹੀ ਜੇ ਉਹ ਮੁੱਕਰ ਜਾਂਦੇ ਨੇ ਠੀਕ ਹੈ, ਨਹੀਂ ਤੇ ਵੀਡੀਓ 'ਚ ਤੇ ਆਉਂਦਾ ਹੀ ਹੁੰਦਾ। ਇਹ ਮੌਜੂਦ ਹੀ ਸੀਗੇ ਜੀ, ਉੱਥੇ ਹੀ ਖੜਾ ਸੀ ਮੈਂ।
ਤੁਸੀਂ ਉਦੋਂ ਅੰਦਰ ਮੌਜੂਦ ਸੀ ਜਾਂ ਨਹੀਂ ਸੀ?
MLA ਜਦੋਂ ਆਪ ਆ ਕੇ ਬਦਮਾਸ਼ੀ ਕਰੂਗਾ ਤੇ ਮੈਂ ਥੋੜੀ ਵੇਖਣਾ ਕਿ MLA ਹੈ ਕਿ ਕੌਣ ਹੈ, ਕੋਈ ਸਰਪੰਚ ਹੈ ਕਿ ਇਹਨਾਂ ਦਾ ਮੈਂਬਰ ਹੈ ਕਿ ਚਪੜਾਸੀ ਹੈ। ਉਦੋਂ ਜਦੋਂ ਮੇਰੇ ਸਾਹਮਣੇ ਹੋਊਗਾ ਤੇ ਮੈਂ ਵੀ ਫਿਰ ਚੜ੍ਹਨੀਆਂ ਹੀ ਹੋਣਗੀਆਂ।
ਪਰ ਵਿਧਾਇਕ ਸਾਹਿਬ ਤਾਂ ਇਹ ਕਹਿੰਦੇ ਨਜ਼ਰ ਆਏ ਕੱਲ, ਤੁਸੀਂ ਉਹਨਾਂ ਦੀ ਬਾਈਟ ਤੁਸੀਂ ਵੀ ਸੁਣੀ, ਉਹਨਾਂ ਕਹਿੰਦੇ ਕਿ ਇਹਨਾਂ ਕਾਂਗਰਸੀਆਂ ਨੂੰ ਗੁੰਡਾਗਰਦੀ ਦਾ ਕਹਿੰਦੇ ਨਸ਼ਾ ਆ, ਪਹਿਲਾਂ ਵੀ ਇਹ ਕਰਦੇ ਰਹੇ ਨੇ, ਇਹਨੂੰ ਇਹ ਸੀ ਕਿ ਕਹਿੰਦੇ ਐਤਕੀ ਵੀ ਅਸੀਂ ਉਵੇਂ ਗੁੰਡਾਗਰਦੀ ਕਰ ਦੇਵਾਂਗੇ, ਕਹਿੰਦੇ ਪਰ ਮੈਂ ਗੁਰਦੀਪ ਰੰਧਾਵਾ, ਮੈਂ ਆਪਦੇ ਹਲਕੇ 'ਚ ਗੁੰਡਾਗਰਦੀ ਚੱਲਣ ਨਹੀਂ ਦੇਣੀ।
ਇਹ ਵੇਖੋ ਜੀ, ਬੜਾ ਹੀ ਬੇਸ਼ਰਮ ਕਿਸਮ ਦਾ ਆਦਮੀ ਹੈ ਤੇ ਤੁਸੀਂ ਸਾਰਿਆਂ ਨੇ ਵੇਖਿਆ ਪੱਗ ਨੂੰ ਲੈ ਕੇ ਜੋ ਇਹਦੀ ਸ਼ਬਦਾਵਲੀ ਸੀਗੀ।
ਜੀ।
ਨਾਲ ਉਹ 'ਚ ਇੱਕ ਹੋਰ ਵੀਡੀਓ ਸੀਗੀ ਜਿਹ 'ਚ ਇਹਦਾ ਭਰਾ ਵੀ ਕਹਿ ਰਿਹਾ ਹੁੰਦਾ ਆਪਣੀਆਂ ਛਾਂਟ ਕੇ ਤੇ ਲੈ ਜਾਓ ਪੱਗਾਂ।
ਇਹ ਗੱਲ ਕਹੀ ਹੈ ਗੁਰਦੀਪ ਰੰਧਾਵਾ ਦੇ ਬ੍ਰਦਰ ਨੇ, ਸਕੇ ਬ੍ਰਦਰ ਜਾਂ?
ਬ੍ਰਦਰ ਨੇ ਜੀ, ਸਗਾ ਬ੍ਰਦਰ ਹੈ ਜੀ, ਮੈਨੂੰ ਉਹਦਾ ਨਾਂ ਨਹੀਂ ਪਤਾ, ਥੋੜਾ ਜਿਹਾ ਪੱਕੇ ਜਿਹੇ ਰੰਗ ਵਾਲਾ, ਨਾਮ ਮੈਨੂੰ ਲੱਗਦਾ ਪਿੰਦੂ ਹੈ ਕਿ ਪਿੰਦੀ, ਛੋਟਾ ਨਾਮ ਪਿੰਦੀ ਹੈ।
ਜੀ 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 ਜੀ
ਉਹਨੇ ਇਹ ਚੀਜ਼ ਉਹ ਵੀ ਵੀਡੀਓ ਚ ਆਈ ਹੈ ਜੀ, ਇਹ ਚੀਜ਼ ਉਹਨੇ ਵੀ ਬੋਲੀ ਹੈ ਕਿ ਆਪਣੀਆਂ ਛਾਂਟ ਕੇ ਲੈ ਜਾਓ।
ਜੀ
ਜੇ ਅਸੀਂ ਸਾਡੇ ਤੇ ਇਲਜ਼ਾਮ ਲਾਇਆ ਕਿ ਇਹਨਾਂ ਬਦਮਾਸ਼ੀ ਕਰਨੀ, ਕਿਸੇ ਦੀ ਸਰਕਾਰ ਹੋਵੇ ਤੇ ਅਸੀਂ ਆਪਣੇ ਕਾਗਜ਼ ਦਾਖਲ ਕਰਾਉਣ, ਜੇ ਅਸੀਂ ਬਦਮਾਸ਼ੀ ਕਰਨ ਜਾਣਾ, ਜੇ ਬਦਮਾਸ਼ੀ ਵਾਲੀ ਗੱਲ ਸੀਗੀ ਤੇ ਇਹਨਾਂ ਦੇ ਬਾਅਦ ਚ ਜਦੋਂ ਇਹਨਾਂ ਨੇ ਸਾਡੇ ਬੰਦਿਆਂ ਤੇ ਹਮਲਾ ਕੀਤਾ, ਇਹਨਾਂ ਦੇ ਕੋਲ 20 ਬੰਦੇ ਖੜੇ ਸੀ ਬੱਸ ਜਿਹੜੇ ਅੰਦਰ ਸੀਗੇ, 4 ਘੰਟੇ ਸਾਡੇ ਬੰਦੇ ਅੱਗੇ ਖੜੇ ਰਹੇ ਨੇ, MLA ਦੀ ਹਿੰਮਤ ਨਹੀਂ ਪਈ ਕਿ ਮੈਂ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰ ਲਾਂ।
ਹੂੰ ਜੀ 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 ਜੀ
ਜੇ ਅਸੀਂ ਬਦਮਾਸ਼ੀ ਕਰਨ ਤੇ ਆਉਣਾ ਸੀਗਾ ਤੇ ਫਿਰ ਅਸੀਂ ਉਸ ਹਿਸਾਬ ਨਾਲ ਹੀ ਕਰਦੇ। 4 ਘੰਟੇ ਬਾਅਦ SSP ਇਹਨਾਂ ਨੂੰ ਉੱਥੇ ਕੱਢ ਕੇ ਲੈ ਕੇ ਗਿਆ।
ਜੀ
ਉਨਾ ਟਾਈਮ MLA ਜਿਹੜਾ ਕੰਧ ਨਾਲ ਲੱਗ ਕੇ ਬੈਠਾ ਰਿਹਾ ਕਿ ਮੇਰੇ ਤੇ ਕੋਈ ਹਮਲਾ ਨਾ ਹੋ ਜਾਏ। ਜੇ ਬਦਮਾਸ਼ੀ ਕਰਨੀ ਹੁੰਦੀ ਅਸੀਂ ਉੱਥੇ ਹੀ ਕਰ ਲੈਂਦੇ ਜੀ।
ਹੂੰ ਤੁਹਾਡੇ ਵੱਲੋਂ ਤਲਖੀ ਭਰੇ ਲਹਿਜ਼ੇ ਦੇ ਵਿੱਚ ਕਿਹਾ ਵੀ ਜਾਂ ਕਹਿ ਵੀ ਰਹੇ ਸੀ ਤੁਸੀਂ ਕਿ ਓਏ ਆ ਜਾ, ਓਏ ਆ ਜਾ, ਉਹ ਸ਼ਬਦ MLA ਸਾਹਿਬ ਦੇ ਲਈ ਸੀ ਜਾਂ ਹੋਰ ਕਿਸੇ ਦੇ ਲਈ ਸੀ?
MLA ਲਈ ਸੀ ਜੀ।
ਜੀ
ਜਿਹੜੇ ਇੱਕ ਬੜੀ ਸਿੰਪਲ ਜੀ ਗੱਲ ਹੁੰਦੀ ਜੀ, ਮੇਰੀ ਫੈਮਿਲੀ ਇੱਥੋਂ ਆਜ਼ਾਦੀ ਤੋਂ ਬਾਅਦ ਤੋਂ ਲੈ ਕੇ ਪਹਿਲੀ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਸੀ ਜਿਹੜੀਆਂ, ਮੇਰੇ ਗ੍ਰੈਂਡਫਾਦਰ ਉਦੋਂ ਤੋਂ ਜਿੱਤ ਕੇ ਇੱਥੋਂ ਲੜਦੇ।
ਜੀ ਜੀ
ਜੇ ਅੱਜ ਮੈਂ ਉਹਨਾਂ ਲੋਕਾਂ ਦੀਆਂ ਪੱਗਾਂ ਉਤਰੀਆਂ ਤੇ ਵੀ ਨਾ ਉਹਨਾਂ ਲਈ ਖੜਾ ਹੋਊਂਗਾ, ਜੇ ਮੈਂ ਉਹਨਾਂ ਨੂੰ ਪਰਿਵਾਰ ਸਮਝ ਕੇ ਚੱਲਦਾ, ਉਹਨਾਂ ਦੀ ਪੱਗ ਜੇ ਮੇਰੀ ਪੱਗ ਮੰਨ ਕੇ ਮੈਂ ਚੱਲੂੰਗਾ, ਤੇ ਫਿਰ ਮੈਨੂੰ ਉਹ ਲਹਿਜੇ 'ਚ ਗੱਲ ਕਰਨੀ ਪੈਣੀ ਹੈ ਕਿਸੇ ਨਾਲ ਜਿਹੜੀ ਉਹਨਾਂ ਦੇ ਪੱਗ ਤੇ ਹੱਥ ਪਾਊਗਾ।
ਹੂੰ ਹੂੰ ਹੂੰ
ਉਹ ਪਰਿਵਾਰ ਬਣ ਕੇ ਚੱਲੀਦਾ ਇਹੋ ਜਿਹੇ ਕੰਮਾਂ 'ਚ। ਜੇ ਉਹੀ ਗੱਲ ਕਰਨ ਲੱਗੇ ਤੇ ਫਿਰ ਮੈਂ ਵੀ ਅੱਜ ਜੇ ਮੇਰੀ ਉਮਰ 25 ਸਾਲ ਹੈ ਜੀ, ਜੇ ਮੈਂ ਅੱਜ ਹੀ ਉਹਨਾਂ ਕੰਮਾਂ ਤੇ ਆ ਜਾਊਂਗਾ ਕਿ ਕੋਈ ਨਹੀਂ ਜੀ ਲੈ ਲੈਣ ਦੋ, ਤੇ ਫਿਰ ਮੈਂ ਨਾ ਤੇ ਕਦੀ ਪੋਲੀਟੀਕਲੀ ਸਕਸੈਸਫੁਲ ਹੋਊਂਗਾ ਤੇ ਨਾ ਹੀ ਇਹਨਾਂ ਬੰਦਿਆਂ ਨੇ ਕਦੀ ਮੈਨੂੰ ਪਰਿਵਾਰ ਸਮਝ ਕੇ ਤੁਰਨਾ ਇੱਥੇ।
ਜੀ ਜੀ ਹੂੰ ਉਹਦੇ ਹੋ ਵੀ ਸਕਦਾ ਨਾ ਕਿ ਜਦ ਤੁਹਾਡੀ ਸਰਕਾਰ ਰਹੀ ਹੋਵੇ, ਤੁਹਾਡੀ ਸੱਤਾ ਜਿਹੜੀ ਆ ਰਹੀ ਹੋਵੇ, ਜਿਵੇਂ ਕੱਲ MLA ਸਾਹਿਬ ਕਹਿੰਦੇ ਨਜ਼ਰ ਆਏ ਕਿ ਕਾਂਗਰਸੀਆਂ ਨੂੰ ਗੁੰਡਾਗਰਦੀ ਕਰਨ ਦੀ ਆਦਤ ਪਈ ਆ, ਜਦੋਂ ਤੁਹਾਡੀ ਸਰਕਾਰ ਰਹੀ ਹੋਵੇ ਹੋ ਸਕਦਾ ਤੁਹਾਡੇ ਵੱਲੋਂ ਵੀ ਉਸ ਸਮੇਂ ਐਸੀ ਧੱਕਾ ਮੁੱਕੀ ਜਿਹੜੀ ਕੀਤੀ ਉਹ ਗਈ ਹੋਵੇ, ਉਹ ਕਹਿੰਦੇ ਹੁਣ ਕਿ ਅਸੀਂ ਤਾਂ ਫਿਰ ਹੁਣ ਸਾਡਾ ਜ਼ੋਰ ਆ ਤੇ ਅਸੀਂ ਫਿਰ ਦਿਖਾਵਾਂਗੇ ਜ਼ੋਰ।
ਇਹ ਵੇਖੋ ਜੀ, MLA ਦੀ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਕਲੀਅਰ ਕਰਾਂ, ਇਹ MLA ਸਰਕਾਰ ਜਾਣ ਤੋਂ 3 ਮਹੀਨੇ ਪਹਿਲਾਂ, ਇਲੈਕਸ਼ਨ ਜਿਹੜੀ 2022 ਦੀ ਇਲੈਕਸ਼ਨ ਸੀ ਉਹ ਤੋਂ 3 ਮਹੀਨੇ ਪਹਿਲਾਂ ਕਾਂਗਰਸ ਨੂੰ ਛੱਡ ਕੇ ਉਧਰ ਗਿਆ।
ਜੀ ਜੀ
ਇਹ ਬੰਦਾ ਕਿਵੇਂ ਕਹਿ ਸਕਦਾ ਜੇ ਕਰ ਰਹੇ ਸੀਗੇ ਉਸ ਟਾਈਮ ਤੇ ਬਦਮਾਸ਼ੀ ਤੇ ਤੂੰ ਉਦੋਂ ਆਵਾਜ਼ ਚੁੱਕ ਕੇ ਤੇ ਪਹਿਲਾਂ ਪਾਰਟੀ ਛੱਡ ਜਾਂਦਾ ਤੇ ਇੰਨਾ ਹੀ ਦੁੱਖ ਲੱਗ ਰਿਹਾ ਸੀਗਾ।
ਹੂੰ
ਉਦੋਂ ਨਾ ਅਕਾਲੀ ਦਲ ਨੇ ਆਵਾਜ਼ ਚੁੱਕੀ, ਆਮ ਆਦਮੀ ਤੇ ਤੁਸੀਂ ਰਿਕਾਰਡ ਚੈੱਕ ਕਰ ਲਓ, ਜੇ ਕਿਸੇ ਬੰਦੇ ਨੇ ਕਾਗਜ਼ ਭਰੇ ਵੀ ਹੋਣ ਕਦੀ, ਜੇ ਕੋਈ ਉਮੀਦਵਾਰ ਖੜਾ ਵੀ ਹੋਇਆ ਹੋਵੇ ਸਾਡੀ ਸਰਕਾਰ 'ਚ, ਇੱਕ ਬੰਦੇ ਨੇ ਇਲੈਕਸ਼ਨ ਨਹੀਂ ਸੀ ਲੜੀ ਜੀ ਉੱਥੋਂ ਬਲਾਕ ਸੰਮਤੀ ਦੀ ਜਾਂ ਪੰਚਾਇਤਾਂ ਦੀ।
ਹਾਂ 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 ਹਾਂ
ਆਮ ਆਦਮੀ ਪਾਰਟੀ 'ਚੋਂ ਸਾਡੀ ਸਰਕਾਰ 'ਚ ਇੱਕ ਬੰਦੇ ਉਮੀਦਵਾਰ ਤੱਕ ਨਹੀਂ ਕੋਈ ਖੜਾ ਸੀਗਾ।
ਹਾਂ
ਤੇ ਅਸੀਂ ਬਦਮਾਸ਼ੀ ਇਹਨਾਂ ਨੇ ਕਿਹੜੀ ਚੀਜ਼ ਦੀ ਕਰ ਲਈ ਉਦੋਂ? ਇਹ ਚੀਜ਼ ਕਲੀਅਰ ਕਰਨ ਕਿ ਉਦੋਂ ਤੁਸੀਂ ਆਮ ਆਦਮੀ ਦੀ ਆਵਾਜ਼ ਚੁੱਕਦੇ ਹੁੰਦੇ ਸੀ ਬਦਮਾਸ਼ੀ ਵੇਲੇ, ਕਿ ਜਾਂ ਤੁਸੀਂ ਜੇ ਅਸੀਂ ਬਦਮਾਸ਼ੀ ਕਰਦੇ ਸੀ ਤੇ ਜਾਂ ਸਾਡਾ ਸਾਥ ਦਿੰਦਾ ਸੀ, ਉਹ ਚੀਜ਼ ਕਲੀਅਰ ਆਪਾਂ ਨੂੰ ਕਰਨੀ ਚਾਹੀਦੀ ਇੱਥੇ।
ਹੂੰ ਹੂੰ ਨਾਮਜ਼ਦਗੀ ਪੱਤਰਾਂ ਵੇਲੇ ਐਸਾ ਕੁਝ ਹੋ ਗਿਆ, ਉਹਦੇ ਹਾਲੇ ਤਾਂ ਚੋਣਾਂ ਬਾਕੀ ਨੇ, ਤੁਹਾਨੂੰ ਲੱਗਦਾ ਕਿ ਸੁਖਾਲੇ ਢੰਗ ਦੇ ਨਾਲ ਚੋਣਾਂ ਲੰਘ ਜਾਣਗੀਆਂ ਫਿਰ?
ਇਹ ਜੀ SSP ਸਾਹਿਬ ਨੂੰ ਬਟਾਲਾ ਨੂੰ ਇਹ ਪਹਿਲਾਂ ਵੀ ਇਨਫੋਰਮ ਕੀਤਾ ਗਿਆ ਸੀ ਪਿਛਲੇ ਦਿਨ, ਔਨ ਰਿਕਾਰਡ ਸਕਰੀਨਸ਼ਾਟ ਪਿਆ ਜੀ ਮੇਰੇ ਕੋਲ।
ਜੀ। ਜੀ।
ਉਹਨਾਂ ਨੂੰ ਇਨਫੋਰਮ ਕੀਤਾ ਗਿਆ ਸੀਗਾ ਕਿ ਇੱਥੇ MLA ਵੱਲੋਂ ਬਦਮਾਸ਼ੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਊਗੀ।
ਜੀ।
ਸਾਡੇ ਹਲਕੇ ਜੀ ਦੋ ਜ਼ਿਲ੍ਹੇ ਪੈਂਦੇ ਨੇ ਇਹਦੇ ਪੁਲਿਸ ਦੇ।
ਹੂੰ।
ਸਾਡਾ ਕਲਾਨੌਰ ਬਲਾਕ ਹੈ ਜਿਹੜਾ ਉਹ ਗੁਰਦਾਸਪੁਰ ਚ ਪੈਂਦਾ, ਜਿਹੜਾ ਡੇਰਾ ਬਲਾਕ ਹੈ ਬਟਾਲੇ ਚ ਪੈਂਦਾ।
ਜੀ।
ਕਲਾਨੌਰ ਬਲਾਕ ਚ ਅਸੀਂ ਇਨਫੋਰਮ ਕੀਤਾ, ਉਹਨਾਂ ਨੇ ਪ੍ਰੋਪਰ ਫੋਰਸ ਨਾਲ ਸਾਰਾ ਕੁਝ ਉੱਥੇ ਅੰਡਰ ਕੰਟਰੋਲ ਰਿਹਾ, ਇੱਕ ਵੀ ਬੰਦੇ ਦਾ ਕਾਗਜ਼ ਨਹੀਂ ਮਿਸ ਹੋਇਆ।
ਜੀ।
ਹੁਣ ਆਮ ਆਦਮੀ ਪਾਰਟੀ ਵਾਲਿਆਂ ਦੇ ਕਲਾਨੌਰ ਬਲਾਕ 'ਚ 5 ਬੰਦਿਆਂ ਦੇ ਜਿਹੜੇ ਕਾਗਜ਼ ਦਾਖਲ ਨਹੀਂ ਹੋਏ।
ਜੀ। ਜੀ।
ਹੁਣ ਉਹ 'ਚ ਇਹਨਾਂ ਦੀ ਸਰਕਾਰ 'ਚ ਜੇ ਉਹਨਾਂ ਬੰਦਿਆਂ ਨੇ ਕਾਗਜ਼ ਨਹੀਂ ਭਰੇ ਤੇ ਉਹ 'ਚ ਵੀ ਹੁਣ ਸਾਡਾ ਨਾਮ ਲਾਉਣਗੇ ਕਿ ਇਹਨਾਂ ਨੇ ਬਦਮਾਸ਼ੀ ਕਰ ਲਈ।
ਹੂੰ।
ਇੱਥੇ ਅਸੀਂ ਇਨਫੋਰਮ ਕੀਤਾ ਸੀਗਾ, ਇੱਥੇ ਬਦਮਾਸ਼ੀ ਤਾਂ ਹੀ ਅਸੀਂ ਪਹਿਲਾਂ ਇਨਫੋਰਮ ਕੀਤਾ, ਸਾਨੂੰ ਪਤਾ ਸੀ ਇਹਨਾਂ ਨੇ ਕਰਨੀ ਹੈ।
ਹੂੰ।
ਉਹ ਚੀਜ਼ ਕਰਕੇ ਅਸੀਂ ਨੂੰ ਕਿ ਪੁਲਿਸ ਦਾ ਤੇ ਕੋਈ ਰੋਲ ਹੀ ਨਹੀਂ ਰਿਹਾ ਇਸ ਕੰਮ 'ਚ।
ਹੂੰ।
ਪੁਲਿਸ ਤਾਂ ਜ਼ੀਰੋ ਨਿਕਲ ਆਈ ਹੈ ਸਾਰੇ ਸਿਚੁਏਸ਼ਨ 'ਚ।
ਤਾਂ ਫਿਰ ਕਿਸ ਕਿਸ ਗੱਲ ਦੀ, ਜਿਵੇਂ ਤੁਸੀਂ ਕਿਹਾ ਕਿ 2022 ਦੀਆਂ ਚੋਣਾਂ ਤੋਂ 3 ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ, ਫਿਰ ਤੁਹਾਡੇ ਨਾਲ ਕੈਸੀ ਕਿੜ MLA ਸਾਹਿਬ ਦੀ ਹੋ ਸਕਦੀ ਹੋਊਗੀ? ਕੱਲ ਵੀ ਜਿਹੜੀਆਂ ਗੱਲਾਂ ਨੇ ਉਹ ਦੇਖਣ ਨੂੰ ਮਿਲੀਆਂ MLA ਸਾਹਿਬ ਦੀ ਬਾਈਟ ਦੇ ਵਿੱਚੋਂ ਕਿ ਕਾਂਗਰਸੀ ਪਹਿਲਾਂ ਵੀ ਬਦਮਾਸ਼ੀ ਕਰਦੇ ਆਏ ਨੇ, ਫਿਰ ਪਹਿਲਾਂ ਤੋਂ ਆਪ ਕਾਂਗਰਸੀ ਰਹੇ ਨੇ, ਫਿਰ ਉਹ ਤੰਜ ਜਿਹੜੇ ਕਸੇ ਗਏ, ਉਹ ਤੀਰ ਜਿਹੜੇ ਛੱਡੇ ਗਏ, ਉਹ ਫਿਰ ਕੀ ਤੁਹਾਡੇ ਪਰਿਵਾਰ ਵੱਲ ਛੱਡੇ ਗਏ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਨਿੱਜੀ ਕਿੜ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਕੀ ਲੱਗਦਾ?
ਹਾਂ। ਨਹੀਂ ਜੀ, ਇਹ ਅੱਜ ਕੱਲ ਸਿਆਸਤ ਦਾ ਜਿਹੜਾ ਦਾਇਰਾ ਉਹ ਇੰਨਾ ਡਿੱਗ ਪਿਆ ਕਿ ਬੰਦਾ ਆਹ ਸੋਚਦਾ ਕਿ ਜਿਹੜੀ ਚੀਜ਼ ਮੈਂ ਬੋਲਣੀ ਹੈ ਮੈਂ ਬਿਨਾਂ ਕਿਸੇ ਪ੍ਰੂਫ ਦੇ, ਬਿਨਾਂ ਸੋਚੇ ਸਮਝੇ ਮੈਂ ਬੋਲ ਦੂੰਗਾ, ਉਹ ਤੀਰ ਮੈਂ ਛੱਡ ਦੇਣਾ ਤੇ ਉਹ ਲੋਕਾਂ ਵੱਲ ਸਿੱਧਾ ਜਾਣਾ ਇਹਨਾਂ ਵੱਲ ਕਿ ਇਹਨਾਂ ਦੀ ਗਲਤੀ ਹੈ ਜੀ।
ਹੂੰ। ਜੀ।
ਆਪਾਂ ਇਹ ਤੱਕ ਪਹੁੰਚ ਗਏ ਕਿ ਜੋ ਮਰਜ਼ੀ ਬੋਲੀ ਜਾਈਏ।
ਹਾਂ।
ਮੈਂ ਹੁਣ ਤੁਹਾਡੇ ਕੋਲ ਬੈਠਾ ਬਿਨਾਂ ਕਿਸੇ ਲੌਜਿਕ ਦੇ, ਬਿਨਾਂ ਕਿਸੇ ਤੱਥ ਦੇ ਕੁਝ ਵੀ ਬੋਲੀ ਜਾਵਾਂ ਤੇ ਫਿਰ ਉਹ ਮੇਰੀ ਅਨਪੜ੍ਹਤਾ ਹੋਊਗੀ ਕਿ ਮੈਂ ਕੱਲ ਨੂੰ ਲੋਕਾਂ ਅੱਗੇ ਮੂੰਹ ਵਿਖਾਉਣਾ, ਮੈਂ ਕੀ ਝੂਠਾ ਹੋ ਕੇ ਲੋਕਾਂ ਅੱਗੇ ਜਾਊਂਗਾ।
ਜੀ। ਹੂੰ।
ਇਹਨਾਂ ਦੇ ਪਿੰਡ 'ਚ ਸ਼ਾਹਪੁਰ ਜਾਜਾ ਸਭ ਤੋਂ ਵੱਡਾ ਪਿੰਡ ਹੈ ਸਾਡੇ ਹਲਕੇ ਦਾ, ਉੱਥੋਂ ਦੇ ਜਿਹੜਾ MLA ਰਹਿਣ ਵਾਲਾ ਹੈ।
ਹਾਂ। ਹਾਂ।
ਸਾਡੀ ਗਵਰਨਮੈਂਟ ਵਾਲੇ ਇਹਨਾਂ ਨੇ ਸਰਪੰਚੀ ਲੜਨੀ ਸੀਗੀ, ਅਸੀਂ ਇਹਨਾਂ ਨੂੰ ਕਹਿਤਾ ਸੀ ਕਿ ਇਹਨੂੰ ਨਹੀਂ ਲੜਾਉਣੀ ਕਿਉਂਕਿ ਪਹਿਲਾਂ ਵੀ ਇਹੋ ਜਿਹੇ ਥੋੜੇ ਫਰੋਡਲੈਂਟ ਜਿਹੜੇ ਕੰਮ ਸੀਗੇ, ਇਹੋ ਜਿਹੇ ਕੰਮਾਂ ਦੇ ਵਿੱਚ ਆਉਂਦੇ ਸੀ।
ਹਾਂ।
ਅਸੀਂ ਕਿਹਾ ਕਿ ਤੁਹਾਨੂੰ ਨਹੀਂ ਲੜਾਉਣੀ ਜੀ। ਇਹਨਾਂ ਦੇ ਪਿੰਡ 'ਚ ਮੁੰਡਾ ਹੁੰਦਾ ਸੀ ਲਾਲੀ, ਉਹਨੂੰ ਲੜਾਈ ਸੀਗੀ, ਉਸ ਤੋਂ ਚਾਲੂ ਵੀ ਬੜਾ ਹੁੰਦਾ ਸੀ MLA, ਉਹ ਵਿਚਾਰੇ ਦੀ ਹੁਣ ਡੈਥ ਹੋ ਗਈ ਸੀਗੀ ਗਵਰਨਮੈਂਟ ਤੋਂ ਪਹਿਲਾਂ।
ਹਾਂ। ਹਾਂ। ਜੀ। ਓਕੇ। ਹਾਂ।
ਉਹਨਾਂ ਅੱਗੇ ਤੇ MLA ਨੂੰ ਪੁੱਛੋ ਕਿ ਜਦੋਂ ਉਹ ਪਿੰਡ 'ਚ ਹੁੰਦਾ ਸੀ ਕਿ ਤੁਸੀਂ ਬੋਲ ਵੀ ਪੈਂਦੇ ਸੀ ਕਦੀ? ਪਿੰਡ ਲੈਵਲ ਤੇ ਇਹਨਾਂ ਦੀ ਆਪਸ 'ਚ ਲੜਾਈ ਹੁੰਦੀ ਸੀ, ਪਾਰਟੀ ਦੋਵੇਂ ਕਾਂਗਰਸ 'ਚ ਹੁੰਦੇ ਸੀਗੇ, ਉਦੋਂ MLA ਦੀ ਆਵਾਜ਼ ਤੱਕ ਨਹੀਂ ਸੀ ਨਿਕਲਦੀ ਹੁੰਦੀ।
ਓਕੇ। ਹਾਂ।
ਤੇ ਅੱਜ ਤੁਸੀਂ ਹਰ ਚੀਜ਼ ਸਾਡੇ ਤੇ ਪਾਈ ਜਾ ਰਹੇ ਹੋ, ਉਹੀ ਬੰਦਾ ਤੇ ਨਾਲ ਰਹਿੰਦਾ ਰਹੇ ਤਾਂ ਉਹ ਚੀਜ਼ ਹੋ ਗਈ ਜੀ।
ਹੂੰ।
ਮੈਂ ਅੱਜ ਆਮ ਆਦਮੀ ਤੇ ਇਲਜ਼ਾਮ ਲਾ ਕੇ ਤੇ ਕੱਲ ਨੂੰ ਮੈਂ ਆਮ ਆਦਮੀ ਜੁਆਇਨ ਕਰ ਜਾ ਤੇ ਫਿਰ ਮੈਂ ਸੱਚਾ ਹੋ ਜਾਊਂ, ਇਹਦਾ ਮਤਲਬ ਇਹ ਤੇ ਉਹ ਗੱਲ ਹੋਈ।
ਹੂੰ। ਹੂੰ। ਪਰ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਕਿ ਫਿਰ ਸਰਕਾਰਾਂ ਤਾਂ ਇਹ ਕੀ ਇਹਨੂੰ ਧਮਕੀ ਮੰਨੀਏ ਜਾਂ ਕੀ ਮੰਨੀਏ, ਜਦੋਂ ਉਦੋਂ ਤੁਸੀਂ ਕਹਿਣਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਨਹੀਂ, ਫਿਰ ਕੱਲ੍ਹ ਨੂੰ ਸਾਡੀ ਸਰਕਾਰ ਨੇ ਵੀ ਆਉਣਾ।
ਉਹ ਚੀਜ਼ ਮੈਂ ਬੋਲੀ ਸੀ ਜੀ, ਜਿਹੜਾ ਉੱਥੇ DSP ਮੌਜੂਦ ਸੀਗਾ, ਉਹਨੂੰ ਮੈਂ ਕੀਤੀ ਸੀ ਕਿ ਅੱਜ ਜੇ ਡੀਐਸਪੀ ਤੇ ਐਕਸ਼ਨ ਗਵਰਨਮੈਂਟ ਨੇ ਤਾਂ ਕਰਨਾ ਨਹੀਂ ਕਿਉਂਕਿ ਗਵਰਨਮੈਂਟ ਕਰਾ ਰਹੀ ਹੈ, ਉਹ ਤੇ ਐਕਸ਼ਨ ਨਹੀਂ ਹੋਊਗਾ।
ਜੀ। ਜੀ।
ਪਰ ਇਸੇ ਸਿਚੁਏਸ਼ਨ ਨੂੰ ਲੈ ਕੇ ਕੱਲ ਵਾਲੀ ਜਿਹੜਾ ਇਨਸੀਡੈਂਟ ਹੈ, ਇਹਨੂੰ ਦਿਮਾਗ 'ਚ ਰੱਖ ਕੇ ਜਦੋਂ ਸਰਕਾਰ ਆਊਗੀ ਇਹ ਤੇ ਐਕਸ਼ਨ ਜ਼ਰੂਰ ਕਰਾਂਗੇ, ਉਹ ਚੀਜ਼ ਬੋਲੀ ਸੀ ਮੈਂ।
ਹੂੰ।
ਮੈਂ ਆਪਣੀ ਗੱਲ ਤੇ ਖੜਾ ਜੀ, ਬਿਲਕੁਲ ਸਰਕਾਰ ਆਈ ਤੇ ਇਸੇ ਇਨਸੀਡੈਂਟ ਨੂੰ ਲੈ ਕੇ ਇਸੇ ਡੀਐਸਪੀ ਤੇ ਐਕਸ਼ਨ ਹੋਊਗਾ ਜੀ।
ਲਾਸਟ ਸਵਾਲ ਹੈ, ਤੁਸੀਂ ਇਸ ਚੀਜ਼ ਲਈ ਸ਼ੋਰ ਹੋ ਕਿ ਤੁਹਾਡੀ ਸਰਕਾਰ ਦੇ ਵਿੱਚ ਜੈਸੀ ਧੱਕਾ ਮੁੱਕੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਹੋਈ ਹੈ, ਤੁਹਾਡੀ ਸਰਕਾਰ 'ਚ ਐਸਾ ਕੁਝ ਨਹੀਂ ਹੋਇਆ?
ਬਿਲਕੁਲ ਨਹੀਂ ਹੋਇਆ ਜੀ। ਇੱਥੇ ਵੇਖੋ, ਇੰਨੀ ਗੱਲ ਕਲੀਅਰ ਕਰਦੇ ਨੇ, ਉਹ ਟਾਈਮ ਤੇ ਉਸੇ ਟਾਈਮ ਤੇ ਵੀ ਅੱਜ ਦੇ ਜਿੰਨੇ ਚੈਨਲ ਹੁੰਦੇ ਸੀ, ਅੱਜ ਜਿੰਨੇ ਕੈਮਰੇ ਹੁੰਦੇ ਸੀ, ਜੇ ਇੰਨੀ ਚੀਜ਼ ਹੁੰਦੀ ਸੀਗੀ ਤੇ ਫਿਰ ਅੱਜ ਉਹ ਸਾਡੇ ਟਾਈਮ ਦੇ ਇਨਸੀਡੈਂਟ ਨੇ ਜਿਹੜੇ ਉਹ ਸਾਹਮਣੇ ਕਿਉਂ ਨਹੀਂ ਆਉਂਦੇ?
ਜੀ। ਜੀ।
ਤੇ ਜੇ ਸੀਗੇ ਤੇ ਫਿਰ ਤੁਸੀਂ ਆਵਾਜ਼ ਕਿਉਂ ਨਹੀਂ ਚੁੱਕੀ? ਇਹਨਾਂ ਨੇ ਨਹੀਂ ਚੁੱਕੀ। ਆਮ ਆਦਮੀ ਦੇ ਉਦੋਂ ਵੀ ਕੈਂਡੀਡੇਟ ਇੱਥੇ ਰਹੇ ਨੇ, ਅਕਾਲੀ ਦਲ ਦੇ ਕੈਂਡੀਡੇਟ ਰਹੇ ਨੇ, ਉਹਨਾਂ ਨੇ ਆਵਾਜ਼ ਕਿਉਂ ਨਹੀਂ ਚੁੱਕੀ?
ਜੀ। ਜੀ। ਜੀ।
ਜੇ ਸਾਡੇ ਟਾਈਮ ਤੇ ਹੋ ਰਿਹਾ ਸੀ, ਮੌਕੇ ਤੇ ਆਵਾਜ਼ ਚੁੱਕੀ ਹੈ, ਤੇ ਜਾਂ ਤੇ ਡਰ ਹੀ ਇੰਨਾ ਚਿੰਨਾ ਸੀ, ਡਰਪੋਕ ਸੀਗੇ ਕਿ ਆਵਾਜ਼ ਚੁੱਕਣ ਜੋਗੇ ਵੀ ਨਹੀਂ ਸੀ ਹੁੰਦੇ, ਤੇ ਜਾਂ ਨਹੀਂ ਹੋਈ ਹੋਣੀ, ਦੋਵਾਂ ਚੋਂ ਇੱਕ ਚੀਜ਼ ਹੈ ਜੀ ਇਹ ਚ।
ਜੀ। ਹੂੰ। ਹੂੰ। ਜੀ, ਉਹਦੇ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ, thank you.